ਲਓ ਜੀ, ਬਾਦਸ਼ਾਹ ਅਕਬਰ ਆਪਣੇ ਜਿਹੜਾ ਕੋਰਟ ਦਾ ਉਹਦਾ ਨਾਈ ਹੈ, ਉਹਦੇ ਕੋਲ ਦਾੜ੍ਹੀ ਬਣਵਾ ਰਿਹਾ ਹੈ ਅਤੇ ਉਸ ਬਾਰਬਰ ਦੇ ਮਨ ਦੇ ਵਿੱਚ ਬੀਰਬਲ ਦੇ ਲਈ ਈਰਖਾ ਅਤੇ ਉਸਨੂੰ ਖਿਆਲ ਆਇਆ ਕਿ ਇਹ ਚੰਗਾ ਮੌਕਾ ਹੈ ਕਿ ਜਦੋਂ ਮੈਂ ਇਸ ਦਾ ਫਾਇਦਾ ਉਠਾ ਕੇ ਸਾਜ਼ਿਸ਼ ਰਚ ਸਕਦਾ ਹਾਂ। ਤਾਂ ਉਸਨੇ ਬਾਦਸ਼ਾਹ ਨੂੰ ਕਿਹਾ ਕਿ ਬਾਦਸ਼ਾਹ, ਕੱਲ੍ਹ ਰਾਤ ਮੈਨੂੰ ਸੁਪਨਾ ਆਇਆ ਅਤੇ ਤੁਹਾਡੇ ਪਿਤਾ ਜੀ ਮਿਲੇ ਜੋ ਸਵਰਗ ਵਿੱਚ ਨੇ। ਬਾਦਸ਼ਾਹ ਇੱਕਦਮ ਖੁਸ਼ ਹੋ ਗਿਆ, ਕਹਿਣ ਲੱਗਾ, ਅੱਛਾ ਫਿਰ ਦੱਸੋ, ਉਹਨਾਂ ਨੇ ਕੁਛ ਕਿਹਾ? ਕਹਿੰਦੇ, ਹਾਂ ਕਿਹਾ ਉਹਨਾਂ ਨੇ, ਉਹ ਉੱਥੇ ਬਿਲਕੁਲ ਖੁਸ਼ ਨੇ ਅਤੇ ਠੀਕ ਠਾਕ ਨੇ, ਪਰ ਉਹ ਉੱਥੇ ਲੋਕ ਜਿਹੜੇ ਆ ਕਹਿੰਦੇ ਸਵਰਗ ਦੇ ਵਿੱਚ ਬੜੇ ਬੋਰਿੰਗ ਹੈ, ਉੱਥੇ ਕੋਈ entertainment ਨਹੀਂ, ਕੋਈ ਹਸਾਉਂਦਾ ਨਹੀਂ ਹੈ। ਇਸ ਕਰਕੇ ਬਾਦਸ਼ਾਹ ਨੂੰ ਕਹਿਣਾ ਕਿ ਕਿਸੇ ਨੂੰ ਹਸਾਉਣ ਵਾਸਤੇ ਜਾਂ ਮੈਨੂੰ ਖੁਸ਼ ਰੱਖਣ ਵਾਸਤੇ ਕਿਸੇ ਨੂੰ ਭੇਜ ਦੇਣ। ਬਾਦਸ਼ਾਹ ਨੂੰ ਇੱਕਦਮ ਖਿਆਲ ਆਇਆ ਕਿ ਬਈ ਬੀਰਬਲ ਤੋਂ ਹੋਰ ਵਧੀਆ ਬੰਦਾ ਕਿਹੜਾ ਹੋ ਸਕਦਾ ਹੈ ਜਿਹੜਾ ਹਸਾ ਸਕੇ ਅਤੇ ਮੇਰੇ ਪਿਤਾ ਨੂੰ ਖੁਸ਼ ਰੱਖ ਸਕੇ। ਉਹਨਾਂ ਨੇ ਉਹ ਗੱਲ ਮੰਨਦਿਆਂ ਹੋਇਆਂ ਅਗਲੇ ਦਿਨ ਬੀਰਬਲ ਨੂੰ ਬੁਲਾਇਆ। ਲਓ ਜੀ, ਅਕਬਰ ਨੇ ਬੀਰਬਲ ਨੂੰ ਬੁਲਾਇਆ ਅਤੇ ਕਹਿਣ ਲੱਗਾ ਕਿ ਬੀਰਬਲ, ਤੁਸੀਂ ਤਾਂ ਮੈਨੂੰ ਬਹੁਤ ਪਿਆਰ ਕਰਦੇ ਹੋ ਅਤੇ ਮੇਰਾ ਕਦੇ ਆਖਾ ਵੀ ਨਹੀਂ ਮੋੜਿਆ। ਮੈਂ ਜੋ ਕਹਾਂਗਾ ਉਹ ਕਰੋਗੇ। ਮੈਨੂੰ ਪਤਾ ਹੈ ਤੁਸੀਂ ਮੇਰੇ ਲਈ ਕੁਰਬਾਨੀ ਵੀ ਦੇ ਸਕਦੇ ਹੋ। ਬੀਰਬਲ ਕਹਿਣ ਲੱਗਾ, ਬਾਦਸ਼ਾਹ ਸਲਾਮਤ, ਜੋ ਹੁਕਮ, ਜੋ ਤੁਸੀਂ ਕਹੋਗੇ ਮੈਂ ਉਹ ਕਰਾਂਗਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ, ਪਰ ਜਿਹੜਾ ਵੀ ਕੰਮ ਹੈ ਉਸ ਲਈ ਮੈਨੂੰ ਥੋੜ੍ਹਾ ਸਮਾਂ ਜ਼ਰੂਰ ਚਾਹੀਦਾ ਹੈ। ਬਾਦਸ਼ਾਹ ਕਹਿਣ ਲੱਗਾ, ਠੀਕ ਹੈ, ਤੈਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ, ਪਰ ਤੈਨੂੰ ਸਵਰਗਾਂ ਵਿੱਚ ਜਾਣਾ ਹੋਏਗਾ ਮੇਰੇ ਪਿਤਾ ਜੀ ਨੂੰ ਖੁਸ਼ ਰੱਖਣ ਦੇ ਲਈ। ਕਹਿਣ ਲੱਗੇ, ਠੀਕ ਹੈ, ਪਰ ਬਾਦਸ਼ਾਹ ਸਲਾਮਤ, ਮੇਰੀ ਇੱਕ ਸ਼ਰਤ ਹੋਰ ਹੈ ਕਿ ਜਿਹੜੀ ਜਿੱਥੇ ਮੈਨੂੰ ਦਫਨਾਇਆ ਜਾਏ ਉੱਥੇ ਜ਼ਿੰਦਾ ਦਫਨਾਇਆ ਜਾਏ, ਇਹ ਸਾਡੇ ਪਰਿਵਾਰ ਦੀ ਰਵਾਇਤ ਹੈ। ਇਸ ਤੋਂ ਪਹਿਲਾਂ ਅਕਬਰ ਨੇ ਜਾ ਕੇ ਉਸ ਕਬਰ ਤੋਂ ਲੈ ਕੇ ਆਪਣੇ ਘਰ ਤੱਕ ਇੱਕ ਸੁਰੰਗ ਜਿਹੜੀ ਸੀ ਜ਼ਮੀਨ ਦੇ ਵਿੱਚ ਉਹ ਕੱਢ ਲਈ ਸੀ ਤਾਂ ਕਿ ਕਬਰ 'ਚੋਂ ਘਰ ਆਇਆ ਜਾ ਸਕੇ। ਲਓ, ਬੀਰਬਲ ਨੂੰ ਜ਼ਿੰਦਾ ਦਫਨਾ ਦਿੱਤਾ ਗਿਆ ਅਤੇ ਬੀਰਬਲ ਉੱਥੇ ਟਿਕਣ ਵਾਲੇ ਥੋੜ੍ਹੇ ਸੀ। ਉਹ ਕਬਰ 'ਚੋਂ ਨਿਕਲ ਕੇ ਆਪਣੇ ਘਰ ਜਾ ਕੇ ਆਰਾਮ ਨਾਲ ਬੈਠ ਗਏ। ਹੁਣ ਛੇ ਮਹੀਨੇ ਤੱਕ ਉਹ ਆਪਣੇ ਘਰ ਰਹਿੰਦੇ ਨੇ। ਉਸੇ ਘਰ ਰਹਿਣ ਦੇ ਦੌਰਾਨ ਉਹ ਇਸ ਤਰ੍ਹਾਂ ਹੀ ਮਹਿਸੂਸ ਕਰਦੇ ਨੇ ਜਾਂ ਆਪਣੇ ਆਪ ਨੂੰ ਇਸ ਤਰ੍ਹਾਂ ਹੀ ਰੱਖਦੇ ਨੇ ਕਿ ਮੈਂ ਸਵਰਗ ਵਿੱਚ ਹਾਂ। ਉਹਨਾਂ ਦੀ ਦਾੜ੍ਹੀ ਅਤੇ ਮੁੱਛਾਂ ਜਿਹੜੀਆਂ ਉਹ ਵੱਡੀਆਂ ਹੋ ਜਾਂਦੀਆਂ ਨੇ। ਛੇ ਮਹੀਨੇ ਬਾਅਦ ਜਦੋਂ ਉਹ ਕੋਰਟ ਵਿੱਚ ਜਾਂਦੇ ਨੇ ਬਾਦਸ਼ਾਹ ਕੋਲ, ਤਾਂ ਬਾਦਸ਼ਾਹ ਦੇਖ ਕੇ ਇੱਕਦਮ ਹੈਰਾਨ ਹੋ ਜਾਂਦਾ, ਕਹਿੰਦਾ, ਬੀਰਬਲ, ਇਹ ਕੀ, ਤੇਰੀਆਂ ਮੁੱਛਾਂ ਅਤੇ ਦਾੜ੍ਹੀ ਇੰਨੀ ਵਧੀ ਹੋਈ ਹੈ, ਤੂੰ ਤਾਂ ਸਵਰਗ ਵਿੱਚ ਗਿਆ ਸੀ, ਕਿਵੇਂ ਆ ਗਿਆ? ਕਹਿਣ ਲੱਗਾ, ਬਾਦਸ਼ਾਹ ਸਲਾਮਤ, ਹਜ਼ੂਰ, ਮੈਂ ਬੇਨਤੀ ਇਹ ਕਰਨ ਆਇਆ ਕਿ ਪਿਤਾ ਜੀ ਉੱਥੇ ਬਿਲਕੁਲ ਹੁਣ ਖੁਸ਼ ਨੇ ਔਰ ਕਾਫੀ ਹੱਸਦੇ ਰਹੇ ਨੇ, ਪਰ ਉਹਨਾਂ ਦੀ ਮੁੱਛਾਂ ਅਤੇ ਦਾੜ੍ਹੀ ਜਿਸ ਤਰ੍ਹਾਂ ਮੇਰੀ ਵੱਧ ਗਈ ਹੈ, ਇਸ ਤੋਂ ਵੀ ਜ਼ਿਆਦਾ ਵਧੀਆਂ ਨੇ, ਅਤੇ ਉਹਨਾਂ ਨੂੰ ਉੱਥੇ ਇੱਕ ਬਾਰਬਰ ਚਾਹੀਦਾ। ਅਤੇ ਉਹ ਕਹਿੰਦੇ ਆ ਕਿ ਬਾਦਸ਼ਾਹ ਨੂੰ ਕਹੋ ਕਿ ਆਪਣੇ ਦਰਬਾਰ ਦਾ ਜਿਹੜਾ ਨਾਈ ਹੈ ਉਸ ਨੂੰ ਭੇਜਿਆ ਜਾਵੇ। ਬਾਦਸ਼ਾਹ ਨੇ ਕਿਹਾ, ਬਿਲਕੁਲ ਠੀਕ, ਮੈਂ ਹੁਣੇ ਉਸ ਨੂੰ ਬੁਲਾ ਕੇ ਭੇਜ ਦਿੰਦਾ। ਲਓ ਜੀ, ਅਕਬਰ ਬਾਦਸ਼ਾਹ ਨੇ ਬੁਲਾਇਆ ਉਸ ਬਾਰਬਰ ਨੂੰ, ਨਾਈ ਨੂੰ, ਜਿਹਨੇ ਇਹ ਸਾਜ਼ਿਸ਼ ਰਚੀ ਸੀ, ਅਤੇ ਕਹਿਣ ਲੱਗੇ, ਫੌਰਨ ਤੂੰ ਨਾ ਸਵਰਗਾਂ ਦੇ ਵਿੱਚ ਜਾਣਾ, ਜਿੰਨੀ ਜਲਦੀ ਹੋ ਸਕੇ ਉਹ ਤਿਆਰੀ ਕਰ ਲੈ ਅਤੇ ਤੈਨੂੰ ਸਵਰਗਾਂ ਦੇ ਵਿੱਚ ਜਾਣਾ ਪਏਗਾ। ਉਹ ਹੈਰਾਨ ਹੋ ਗਿਆ ਕਿ ਇਸ ਦੇ ਲਈ ਤਾਂ ਮੈਨੂੰ ਮਰਨਾ ਪਏਗਾ, ਮੌਤ ਤੋਂ ਬਗੈਰ ਕੋਈ ਹੋਰ ਚਾਰਾ ਨਹੀਂ ਹੈ। ਅਤੇ ਉਸ ਦੀ ਉਸ ਨੂੰ ਉਹਨਾਂ ਨੇ ਉਹਨੂੰ ਸਵਰਗਾਂ ਦੇ ਵਿੱਚ ਜਾਣ ਦਾ ਹੁਕਮ ਦਿੱਤਾ ਅਤੇ ਬਾਅਦ ਵਿੱਚ ਉਸਦਾ ਕੀ ਹੋਇਆ ਇਹ ਤਾਂ ਤੁਸੀਂ ਸਭ ਜਾਣਦੇ ਹੀ ਹੋ ਕਿ ਜੇ ਸਵਰਗ ਵਿੱਚ ਬੰਦਾ ਭੇਜਣਾ ਹੈ ਤਾਂ ਕੀ ਕੀਤਾ ਜਾਂਦਾ ਹੈ। ਖੈਰ, ਗੱਲ ਇਹ ਹੈ ਕਿ ਜੇ ਤੁਸੀਂ ਭਲਾ ਕਰੋਗੇ ਤਾਂ ਭਲਾ ਮਿਲੇਗਾ, ਜੇ ਤੁਸੀਂ ਈਰਖਾ ਕਰੋਗੇ ਤਾਂ ਈਰਖਾ ਕੋਈ ਕੰਮ ਸਵਾਰਦੀ ਨਹੀਂ ਹੈ, ਬਲਕਿ ਵਿਗਾੜਦੀ ਹੈ। ਅਤੇ ਈਰਖਾ ਦਾ ਜਿਹੜਾ ਫਲ ਹੈ ਉਹ ਤੁਸੀਂ ਦੇਖ ਹੀ ਲਿਆ ਕਿ ਉਸ ਬਾਰਬਰ ਨੂੰ, ਨਾਈ ਨੂੰ ਕੀ ਮਿਲਿਆ। ਇਸ ਕਰਕੇ ਜਿੰਨਾ ਹੋ ਸਕੇ ਉਨੇ ਹੀ ਚੰਗੇ ਕੰਮ ਕਰੋ, ਭਲੇ ਕੰਮ ਕਰੋ, ਤਾਂ ਕਿ ਤੁਹਾਡੇ ਲਈ ਵੀ ਅੱਗੇ ਭਲਾਈ ਹੀ ਹੋਵੇ, ਚੰਗਿਆਈ ਹੀ ਮਿਲੇ। ਇਸ ਕਰਕੇ ਅਤੇ ਮੈਂ ਸਮਝਦਾ ਕਿ ਜੇ ਤੁਸੀਂ ਕਿਸੇ ਲਈ ਟੋਆ ਪੁੱਟੋਗੇ ਤਾਂ ਤੁਹਾਡੇ ਲਈ ਖੂਹ ਜਿਹੜਾ ਉਹ ਤਿਆਰ ਹੋਏਗਾ, ਇਹ ਨਾ ਭੁੱਲਣਾ।